ਪਹੁੰਚ ਗਿਆ, ਪਹੁੰਚ ਗਿਆ ਬਸ। ਹਾਂ ਹਾਂ ਹਾਂ, ਫਿਰ ਕਿਵੇਂ ਆ, ਕੀ ਕਰ ਰਹੀ ਹੈ? ਚੱਲ ਮੈਂ ਆਪਣਾ ਦੋਸਤ ਦਾ ਘਰੇ ਆਇਆ, ਮਿਲਦਾ। ਠੀਕ ਹੈ, ਹਾਂ ਕੋਈ ਨਾ, ਅੱਜ ਆਪਾਂ ਮਿਲਦੇ ਹਾਂ। ਹੋਰ ਸਤਿ ਸ਼੍ਰੀ ਅਕਾਲ ਬਾਪੂ।
ਠੀਕ ਹੈ।
ਹਾਂਜੀ ਹਾਂਜੀ, ਤੁਸੀਂ ਦੱਸੋ।
ਕਿਹੜਾ ਭਾਈ? ਅੱਛਾ, ਜਸਪਾਲ ਦਾ ਦੋਸਤ ਆ।
ਹਾਂਜੀ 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 ਹਾਂਜੀ, ਚੱਲ ਬਸ ਚੱਲੀ ਜਾਂਦਾ ਜੀ।
ਹੋਰ ਠੀਕ ਹੈ? ਕੰਮ ਕਰ। ਚਲ ਠੀਕ ਹੈ, ਮਿਲ ਲਾ ਭਾਈ, ਅੰਦਰ ਹੀ ਹੋਊਗਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੱਥੇ ਜਸਪਾਲ?
ਜਸਪਾਲ ਅੰਦਰ ਹੀ ਆ ਭਾਜੀ।
ਵਿਹਲੜ ਆ ਗਏ ਮੂੰਹ ਚੱਕੇ ਜਦ ਦੇਖੋ ਤੋਂ।
ਸਤਿ ਸ਼੍ਰੀ ਅਕਾਲ ਵੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਓ ਹਾਂਜੀ।
ਠੀਕ ਹੈ।
ਕਿੱਧਰ ਮੂੰਹ ਚੱਕਿਆ ਹੁਣ?
ਉਹ ਕੰਮ ਤੇ ਚੱਲਿਆ।
ਨਵੇਂ ਕੱਪੜੇ ਕਿਸ ਤੋਂ ਪੁੱਛ ਕੇ ਪਾਏ ਨੇ? ਕਿਹੜੀ ਮਸ਼ੂਕ ਨੂੰ ਮਿਲਣ ਚੱਲਿਆ ਤੂੰ?
ਆਈ ਰੱਬਾ, ਕਦੇ ਤਾਂ ਬਚ ਜਾ ਕਰ ਮੇਰੀ ਮਾਂ। ਲੈ ਪੈਸੇ ਦੇ 5-700 ਰੁਪਏ ਹੈਗੇ।
ਕੀ 5-700 ਰੁਪਏ ਹੈਗੇ? ਮੇਰੇ ਕੋਲ ਪੇੜ ਲੱਗਿਆ ਹੋਇਆ ਜਿਹੜਾ ਤੈਨੂੰ 5-7 ਰੁਪਏ ਦੇ ਜਾ।
ਉਹ ਜਾਣਾ ਯੂਨੀਵਰਸਿਟੀ, ਜਾਣਾ ਸੀ ਕੰਮ ਤੇ।
ਕਿਹੜੇ ਤੂੰ ਬੜਾ ਬੰਬੂ ਕਾਟ ਤੇ ਜਾਣਾ ਤੈਨੇ?
200 ਰੁਪਏ ਹੀ ਆ ਮੇਰੇ ਕੋਲ ਯਾਰ।
200 ਰੁਪਏ ਤੇ ਪੈਟਰੋਲ ਲੱਗ ਜਾਏਗਾ। ਲੰਘ ਜਾ, ਲੰਘ ਜਾ, 200 ਰੁਪਏ ਫਾਲਤੂ ਕੰਮਾਂ 'ਚ ਨਾ ਖਰਚ ਕਰਦੀ। ਆ ਜਿਹੜੇ ਯਾਰ ਰੱਖੇ
ਹੈਗੇ ਪੈਸੇ?
ਉਹ ਛੱਡ
ਹੋਏ ਨੇ ਇਹਨਾਂ ਤੋਂ ਲੈ ਲਈ।
ਚੱਲ ਕੋਈ ਹੈਗੇ, ਚੱਲ ਠੀਕ ਹੈ।
ਯਾਰ, ਹੈਗੇ ਆ ਪੈਸੇ ਆਪਣੇ ਕੋਲ। ਚੱਲ ਉਹੀ ਦੱਸ, ਕੋਈ ਨਾ।
ਜਵਾਨੀ ਦੇ ਯਾਰ।
ਇਹ ਮਹਾਰਾਜ, ਤੂੰ ਵੀ ਉੱਠ ਜਾ ਕਿਤੇ।
ਆ ਵਗ ਜਾ, ਵਗ ਜਾ, ਵਗ ਜਾ।
ਏ ਬਾਬਿਓ, ਕੰਮ ਕਰ ਲੈ,
ਕੀ ਹੋ ਗਿਆ?
ਉਹ ਉੱਠ ਕੇ ਮਾੜਾ ਜਿਹਾ ਧਾਰਾਂ ਧੂਰਾਂ ਚੋ ਲੋ, 4 ਵੱਜ ਗਏ, ਤੜਕੇ
ਕੰਮ ਕਰ ਲੈ।
ਜਦੋਂ ਤਾਂ ਜੋ ਜਾ ਕੇ।
ਦਾ ਪਿਆ ਹੈ।
ਓ ਯਾਰ, ਮੈਂ ਜਾਣਦਾ, ਤੂੰ ਤਾਂ ਵਿਹਲਾ ਬੈਠਾ ਰਹਿਣਾ।
ਤੂੰ ਆਪਣਾ ਕੰਮ ਕਰ ਜਾ ਕੇ।
ਵਿਹਲਾ ਬੈਠੇ ਦਾ ਕੀ ਮਤਲਬ ਹੈ? ਜਾ ਕੇ ਧਾਰਾਂ ਚੋ, ਤੜਕੇ ਦਾ ਮੰਜੇ ਤੇ ਲੱਗਿਆ ਪਿਆ ਹੈ।
ਦੇਖ ਭਾਈ, ਦੇਖ ਭਾਈ, ਮੈਂ ਹੈਗਾ ਸਾਰੀ ਉਮਰ ਇਸ ਘਰ ਦਾ ਮਾਲਕ, ਘਰ ਬਣਾਤਾ ਮੈਂ, ਵਿਆਹ ਤੇ ਵਰ ਤੇ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਹਾਂ।
ਅੱਛਾ, ਤਾਂ ਮੇਰੀ ਵੀ ਕੋਈ ਰੋਟੀਆਂ ਬਣਾਉਣ ਦੀ ਜ਼ਿੰਮੇਵਾਰੀ ਨਹੀਂ?
ਹਾਂ, ਮੁੱਕ ਦੀ ਗੱਲ।
ਜਿਹਦਾ ਘਰ ਬਣਾਇਆ ਉਹੀ ਤੈਨੂੰ ਰੋਟੀਆਂ ਬਣਾ ਕੇ ਦਊਗਾ। ਇੱਕ ਵਿਹਲੜ ਆਹ ਬੈਠਾ ਰਹਿੰਦਾ ਹੈ, ਇੱਕ ਵਿਹਲੜ ਉਹ ਤੁੜ ਗਿਆ, ਜਿਹੜਾ ਉਹਦਾ ਯਾਰ ਉਹ ਵੀ ਵਿਹਲੜ ਹੈ।
ਉਹ ਤੂੰ ਕੰਮ ਕਿਉਂ ਨਹੀਂ ਕਰਦਾ ਓਏ? ਵਿਹਲਾ ਬੈਠਾ।
ਇੱਥੇ ਲਹੂ ਪੀਣ ਨੂੰ ਮੈਂ ਹੀ ਆ। ਆ ਜਿਹੜੇ ਜਵਾਕ ਨੇ, ਇਹਨਾਂ ਦੀ ਫੀਸਾਂ ਕੌਣ ਭਰੂਗਾ? ਇਹਨਾਂ ਦੀ ਫੀਸਾਂ ਕੌਣ?
ਇਹਨਾਂ ਦੇ ਪਿਓ ਭਰਨਗੇ।
ਇਹਨਾਂ ਦਾ ਪਿਓ ਤਾਂ ਤਾਂ ਭਰਨਗੇ ਨਾ ਜੇ ਤੂੰ ਉਹਨਾਂ ਨੂੰ ਕੋਈ ਕੰਮ ਲਾਏਗਾ। ਆਪ ਤੂੰ ਮੰਜੇ ਤੇ ਲੱਗਿਆ ਰਹਿੰਦਾ ਹੈ, ਉਹ ਨਾਲ ਤੇਰੇ ਦੀ ਦੇਖ ਦੇਖ ਕੇ ਵੀ ਮੇਰਾ ਬਾਪ ਤਾਂ ਕੁਝ ਕਰਦਾ ਨਹੀਂ, ਮੈਂ ਕੀ ਕਰਨਾ ਹੈ?
ਉਹ ਭਾਈ, ਗੱਲ ਸੁਣ ਲਓ ਮੇਰੀ, ਜੇ ਕੰਮ ਕਰਨਾ ਤਾਂ ਇੱਥੇ ਰੋਟੀ ਮਿਲੂਗੀ, ਨਹੀਂ ਨਹੀਂ ਮਿਲੂਗੀ।
ਮੇਰੀ ਗੱਲ ਸੁਣ ਲਓ, ਸਾਰੇ ਤੁਸੀਂ ਹੀ ਚਮਲਾਏ ਪਏ ਨੇ, ਠੀਕ ਹੈ ਨਾ? ਜੇ ਆਪਣੇ ਮੁੰਡੇ ਨੂੰ ਹੁਣ ਡੰਡਾ ਦਿੱਤਾ ਹੁੰਦਾ ਨਾ।
ਉਹ ਮੈਂ ਉਹਨਾਂ ਦੀ ਤੀਵੀਂ ਆ, ਹੁਣ ਤੂੰ ਸਾਂਭੇਗੀ ਕਿ ਮੈਂ ਸਾਂਭੂ ਉਹਨਾਂ ਨੂੰ?
ਹਾਂ, ਹੁਣ ਮੈਂ ਉਹਨਾਂ ਦੇ ਪਿੱਛੇ ਪਿੱਛੇ ਪਿੰਡ 'ਚ ਫਿਰਾਂ ਨਾ ਜਾ ਕੇ।
ਆਪਣੇ ਆਪ ਨੂੰ ਸਾਂਭ ਲਾ।
ਆਪਣੇ ਇਹਨਾਂ ਨੂੰ ਕੀ ਸਾਂਭਾਂ ਮੈਂ? ਵਿਗਾੜਿਆ ਤੂੰ ਹੋਇਆ, ਮੈਨੇ ਵਿਗਾੜਿਆ ਹੋਇਆ ਹੈ।
ਜਿੰਨਾ ਕੁ ਮੈਂ ਵਿਗਾੜਿਆ, ਮੈਂ 5 ਮਿੰਟਾਂ ਸਾਂਭ ਦੂੰ, ਉਹਨਾਂ ਸਿੱਧੇ ਕਰ ਦੂੰਗਾ।
ਹਾਂ, 5 ਮਿੰਟ। ਪਤਾ ਨਹੀਂ ਹੁਣ ਕਿਹੜੀ ਜਨਾਨੀ ਦੇ ਪਿੱਛੇ ਮੂੰਹ ਮਾਰਨ ਗਿਆ, 200 ਰੁਪਏ ਚੱਕੀ ਫਿਰਦਾ, ਦੇਖੀ ਸ਼ਾਮ ਨੂੰ ਹੱਥ ਨੇ ਚੋ ਵੀ ਨਹੀਂ ਮਿਲਣਾ ਉਹਨੂੰ ਪਰਸ 'ਚ।
ਬਸ ਤੂੰ ਨਾ ਵਿੱਚ ਬੋਲੀ। ਨਾ ਭਾਈ, ਬੋਲਣ ਲੱਗੇ ਸੋਚਿਆ ਕਰ, ਮੁੰਡੇ ਸਾਊ ਆ ਮੇਰੇ।
ਹਾਂ, ਮੈਨੂੰ ਪਤਾ ਕਿੰਨੇ ਕਸਾਊ ਨੇ, ਤਾਂ ਹੀ ਸਾਰਾ ਸਾਰਾ ਦਿਨ ਘਰੇ ਨਹੀਂ ਵੜਦੇ ਹੈਗੇ, ਸ਼ਰਾਬਾਂ ਪੀ ਕੇ ਆਉਂਦੇ ਨੇ ਰਾਤਾਂ ਨੂੰ। ਪਰਸ 'ਚ ਬਟੂਏ 'ਚ ਉਹਨਾਂ ਤੋਂ ਪੈਸੇ ਨੇ 500 ਰੁਪਏ ਸ਼ਰਾਬਾਂ ਪੀਣ ਨੂੰ ਮੈਂ ਦਵਾਂ ਉਹਨਾਂ ਨੂੰ।
ਤੇ ਤੂੰ ਕਿਹੜਾ ਕਮਾ ਕੇ ਲਈ ਹੁਣ? ਜਵਾਕਾਂ ਨੇ ਕਮਾਏ ਨੇ ਤਾਂ ਹੀ ਦਿੱਤੇ ਆ।
ਹਾਂ, ਤਾਂ ਜਵਾਕਾਂ ਨੇ ਕਮਾਏ ਨਾ, ਜਵਾਕਾਂ ਦੀ ਰੋਟੀ ਵੀ ਖਵਾਉਣੀ ਹੈ, ਦਾਰੂ ਪੀਣ ਵਾਸਤੇ ਮੇਰੇ ਕੋਲ ਪੈਸੇ ਨਹੀਂ ਆਏ। ਚੁੱਪ ਕਰਕੇ ਆਪਣਾ
ਕੋਈ ਨਹੀਂ, ਮੈਂ ਕਹਿ ਦੂੰਗਾ ਜਵਾਕਾਂ ਨੂੰ, ਸਾਰੇ ਕੰਮ ਕਰਨਗੇ।
ਉਹ ਬਾਬਾ ਜਾ ਕੇ ਧਾਰਾਂ ਚੋ।
ਠੀਕ ਹੈ, ਘੱਟ ਬੋਲਿਆ ਕਰ ਜਵਾਕਾਂ ਨਾਲ।
ਚਲੋ ਚਲੋ, ਇਹਨਾਂ ਨੇ ਤਾਂ ਨਹੀਂ ਸੁਣਨੀ ਹੈਗੀ ਮੇਰੀ।
ਚਲੋ ਜਵਾਕੋ।
ਕੰਮ ਕਰ ਲਓ ਤੁਸੀਂ ਵੀ ਉੱਠ ਕੇ, ਦਿਹਾੜੀ ਸਾਰਾ ਦਿਨ ਬੈਠੇ ਰਹਿੰਦੇ ਹੋ। 200 ਰੁਪਏ ਚੱਕੀ ਫਿਰਦਾ ਹੈ। ਮੈਂ ਕਰਦੀ ਹਾਂ ਤੂੰ ਘਰ ਦਾ ਰਾਸ਼ਨ ਹੀ ਮੰਗਾ ਲੈਂਦੀ ਹਾਂ, ਨਹੀਂ ਤਾਂ ਉਹ ਵੀ ਫਾਲਤੂ ਕੰਮਾਂ ਚ ਉਡਾ ਦੇਗਾ। ਫੋਨ ਲਾਉਂਦੀ ਹਾਂ।
आपने जिस व्यक्ति को कॉल किया है वह आपके द्वारा डायल किया गया नंबर।
ਬਿਜ਼ੀ।
ਬਿਜ਼ੀ, ਉੱਤੋਂ ਮੇਰਾ ਫੋਨ ਕੱਟ ਰਹੇ ਨੂੰ ਮੈਂ ਦੱਸਦੀ ਹਾਂ।
आपने जिस व्यक्ति को कॉल किया है वह अन्य कॉल पर है।
ਫੇਰ ਬਿਜ਼ੀ।
ਹਾਂ, ਕੀ ਆ ਯਾਰ ਮੇਰਾ?
ਹੈਲੋ?
ਹਾਂ, ਕੀ ਆ?
ਹੈਲੋ?
ਬਾਰ-ਬਾਰ ਫੋਨ ਕਰੀ ਜਾਂਦੀ ਹੈ।
ਕਿੱਥੋਂ ਫੋਨ ਬਿਜ਼ੀ ਆ ਰਿਹਾ ਤੇਰਾ?
ਉਹ ਮੇਰੇ ਦੋਸਤ ਦਾ ਸੀ।
ਐਸਾ ਕਿਹੜਾ ਤੇਰਾ ਦੋਸਤ ਹੈ ਜਿਹਦਾ ਫੋਨ ਤੈਨੂੰ ਬਾਹਰ ਜਾਂਦੇ ਹੀ ਆਉਂਦੇ, ਘਰ ਦੇ ਅੰਦਰ ਨਹੀਂ ਆਉਂਦੇ ਹੈਗੇ?
ਉਹ ਹੈਗਾ ਸੀ ਕੋਈ ਦੋਸਤ, ਵਾ ਜ਼ਰੂਰੀ ਕੰਮ ਕੰਮ ਕਰਦਾ ਸੀ, ਬੈਂਕ ਲੱਗਿਆ ਵੀ ਆ।
ਤੂੰ ਘਰੇ ਵੜ ਅੱਜ, ਤੈਨੂੰ ਦੱਸਦੀ ਆ ਮੈਂ, ਦੇਖਦੀ ਆ ਤੇਰੇ ਕਿਹੜੇ ਫੋਨ ਆਉਂਦੇ ਨੇ ਦੋਸਤਾਂ ਦੇ।
ਹਾਂ, ਕੀ ਕੀ ਕਿਵੇਂ ਫੋਨ ਕਰਦੀ ਸੀ? ਕੰਮ ਸੀ ਕੋਈ?
ਹਾਂ, ਕੰਮ ਸੀ, ਘਰੇ ਆ ਤੂੰ।
ਬੋਲੋ। ਕੰਮ।
ਫੋਨ ਕੱਟਤਾ ਮੇਰਾ, ਇਹਨੂੰ ਤਾਂ ਮੈਂ ਦੱਸਿਆ।
ਚੱਲ ਚੱਲ, ਕੋਈ ਗੱਲ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ। ਬਸ ਬਸ, ਪਹੁੰਚ ਗਏ, ਪਹੁੰਚ ਗਏ।
ਮੈਨੂੰ ਪਤਾ ਹੀ ਸੀਗਾ ਇਹ ਰੱਜ ਕੇ ਆਏਗਾ। ਬੁਲਾ ਲਿਆ ਇਹਨੂੰ ਹੈ, ਚੈਨ ਨਹੀਂ ਸੀਗੀ ਤੈਨੂੰ?
ਭਾਬੀ ਆਪੇ ਪੀ, ਭਾਬੀ ਨੇ ਆਪ ਹੀ ਪੀ ਲਈ, ਮੈਂ ਕਾਹਨੂੰ।
ਪਾਰਟੀ
ਆਪ ਹੀ ਪੀ ਲਈ ਦਾ ਕੀ ਮਤਲਬ ਹੈ? ਤੂੰ ਪਲਾਈਏ ਤਾਂ ਹੀ ਪੀਤੀ ਹੈ, ਇਹਦੇ ਕੋਲ ਕਿੱਥੋਂ ਆ ਗਏ ਪੈਸੇ?
ਪਾਰਟੀ ਦਿੱਤੀ ਆ ਮੈਂ ਨੇ ਅੱਜ ਮੈਨੂੰ।
ਕਿਹੜੀ ਪਾਰਟੀ ਦਿੱਤੀ ਉਹਨੇ? ਕਹਾ ਜਵਾਕ ਜੰਮੇ ਨੇ ਜਿਹੜੇ ਤੈਨੂੰ ਪਾਰਟੀ ਦਿੱਤੀ ਹੈ?
ਉਹਦੇ ਕੁੜੀ ਵਾਲੇ ਦੇਖਣ ਆਏ ਸੀ।
ਹਾਂ ਤਾਂ ਕੁੜੀ ਵਾਲੇ ਦੇਖਣ ਤੇ ਕਿਹੜੀ ਪਾਰਟੀਆਂ ਹੁੰਦੀਆਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਕੋਈ ਨਾ, ਆਨੀ ਆ ਤੇਰੇ ਘਰੇ ਵੀ ਸਵੇਰੇ, ਪੁੱਛਦੀ ਆ ਤੇਰੀ ਵਾਲੇ ਨੂੰ ਮਾਂ ਨੂੰ।
ਰੋਟੀ। ਚੱਲ ਠੀਕ ਆ, ਸਵੇਰੇ ਮਿਲਦੇ ਆ ਮੈਂ ਸੁਣ।
ਕਾਹਨੂੰ ਭਾਬੀ ਕਲੇਸ਼ ਕਰਦੀ, ਮੈਂ ਅੱਗੇ ਤੋਂ ਉਹਨੂੰ ਲੈ ਕੇ ਨਹੀਂ ਜਾਂਦਾ।
ਕਲੇਸ਼ ਦਾ ਕੀ, ਸਵੇਰੇ ਕਾਹਤੋਂ ਲੈ ਕੇ ਗਿਆ ਤੂੰ?
ਉਹ
ਮੈਂ।
ਉੱਤੋਂ ਪਲਾਈ, ਉੱਤੋਂ ਛੱਡ ਕੇ ਜਾ ਰਿਹਾ ਹੈ।
ਗੱਲ ਤਾਂ ਸੁਣ, ਕਰਿਆ ਦੋਸਤ ਦੀ ਬੇਇੱਜ਼ਤੀ ਨਹੀਂ ਕਰਦੇ, ਖਾਸ ਆ ਆਪਣਾ, ਖਾਸ ਬੰਦਾ।
ਕੀ ਗੱਲ ਸੁਣਾ ਮੈਂ ਤੇਰੀ? ਹਾਂ ਅੱਛਾ, ਇੱਜ਼ਤ ਕਰਾਂ, ਬੋਲ ਕੀ ਕੀ ਇੱਜ਼ਤ ਕਰਾਂ? ਹਾਂ ਦੱਸ।
ਖਾਸ ਚਾਹ ਪਾਣੀ ਪੁੱਛ ਲੈ ਵਿਚਾਰੇ ਨੂੰ।
ਹਾਂ ਚਾਹ ਪਾਣੀ ਜਿਹੜਾ ਤੂੰ ਮੂੰਹ ਤੋਂ ਪੀ ਕੇ ਆਇਆ ਉਹਦਾ ਕੀ ਕਰਾਂ ਮੈਂ?
ਉਹ ਤਾਂ ਉੱਤਰ ਗਈ ਹੁਣ।
ਉਤਾਰੂੰਗੀ ਤਾਂ ਤੇਰੀ ਮੈਂ।
ਹਵਾ ਲੱਗੀ ਮੋਟਰਸਾਈਕਲ ਤੇ ਤਾਂ ਕਰਕੇ।
ਫੋਨ ਦਿਖਾ ਪਹਿਲਾਂ ਤਾਂ ਮੈਨੂੰ ਆਪਣਾ, ਕਿਹੜੀ ਮਸ਼ੂਕ ਨਾਲ ਤੇਰਾ ਫੋਨ ਬਿਜ਼ੀ ਆ ਰਿਹਾ ਸੀਗਾ?
ਨਹੀਂ, ਉਹ ਤਾਂ ਗੈਰੀ ਦਾ ਸੀ।
ਫੋਨ ਦਿਖਾ, ਫੋਨ ਦਿਖਾ ਫੋਨ। ਕਿਹੜਾ ਗੈਰੀ?
ਜ਼ੀਰੋ ਜ਼ੀਰੋ ਜੀ
ਤੇਰੇ ਚਾਰ ਲਫੰਡਰ ਦੋਸਤ ਆ ਇਕੱਠੇ ਕਰੇ ਫਿਰਦਾ, ਚਾਰ ਤੇਰੇ ਗੈਰੀ ਆ, ਚਾਰ ਤੇਰੇ ਬਾਹਰਲੇ। ਮੈਨੂੰ ਤਾਂ ਤੇਰੇ ਦੋਸਤਾਂ ਦਾ ਹੀ ਨਹੀਂ ਸਮਝ ਆਉਂਦਾ, ਤੇਰੇ ਕਿੰਨੇ ਦੋਸਤ ਨੇ?
ਲੋਕ ਖੋਲਣਾ 0786।
ਆ ਕੌਣ ਹੈ? ਰਾਮਪੁਰ ਕੌਣ ਹੈ?
ਰਾਮਪੁਰ ਦੋ, ਰਾਮਪੁਰ
ਆ ਮੀਨਾਕਸ਼ੀ ਕੌਣ ਹੈ? ਇਹ ਕੌਣ ਹੈ ਮੀਨਾਕਸ਼ੀ?
ਇਹਦਾ ਕੰਪਨੀ ਵਾਲਾ ਦਾ ਫੋਨ ਸੀ।
ਅੱਛਾ, ਕੰਪਲੇ ਦਾ ਨੰਬਰ ਤੂੰ ਮੀਨਾਕਸ਼ੀ ਤੋਂ ਸੇਵ ਕਰ ਲਿਆ।
ਉਹ ਮੈਂ ਨਹੀਂ, ਉਹ ਕਹਿੰਦਾ ਰਿਚਾਰਜ ਕਰਵਾ ਲਿਓ ਆਪਣਾ, ਖਤਮ ਹੋ।
ਕਹਿੰਦਾ ਜਾਂ ਕਹਿੰਦੀ?
ਕਹਿੰਦੀ ਪਤਾ ਨਹੀਂ ਹੋਣਾ ਕੋਈ ਮੈਨੂੰ।
ਨਹੀਂ, ਕਿਹੜਾ ਰਿਚਾਰਜ ਕਰਾਇਆ ਤੇਰਾ? ਮੈਨੂੰ ਤਾਂ ਕੋਈ ਮੈਸੇਜ ਨਹੀਂ ਦਿਖਦਾ ਰਿਚਾਰਜ ਦਾ।
ਨਹੀਂ, ਕਹਿੰਦੇ ਵੀ ਖਤਮ ਹੋ ਗਿਆ, ਚਾਰਜ ਕਰਵਾ ਲੈ।
ਤੇ ਤੈਨੂੰ ਫੋਨ ਤੇ ਤਾਂ ਤੂੰ ਸਾਰਾ ਦਿਹਾੜੀ ਲੱਗੀ ਰਹਿੰਦਾ, ਤੈਨੇ ਤੇ ਰਿਚਾਰਜ ਖਤਮ ਹੋਣ ਨਹੀਂ ਦਿੱਤਾ, ਤੈਨੂੰ ਕੌਣ ਫੋਨ ਕਰੇਗਾ?
ਲੈ ਮੇਰਾ ਸਮਾਨ ਰੱਖ ਦੇ ਮੇਰਾ ਬਟੂ ਦੇ।
ਬਟੂਆ ਦਿਖਾ ਤੂੰ ਜਿਹੜਾ 200 ਰੁਪਏ ਦਿੱਤਾ, ਫੜਾ ਇੱਧਰ। 200 ਰੁਪਏ ਕਿੱਥੇ ਗਿਆ ਇਹ ਤਾਂ? ਚੱਕੀ ਫਿਰਦਾ ਸੀ ਸਵੇਰੇ, 200 ਰੁਪਏ ਕਿੱਥੇ ਹੈ?
200 ਰੁਪਏ ਹੀ ਐਡੀ ਕਿੱਡੀ ਆ, 2 ਲੱਖ ਦਾ 200 ਹੀ ਆ।
ਮੈਂ ਘਰ ਦਾ ਰਾਸ਼ਨ ਮੰਗਾਇਆ ਸੀ ਤੇਤੋਂ।
200 ਹੀ ਆ, ਖਾਧਾ ਪੀਤਾ ਕਿੱਥੇ?
ਖਾਦਾ ਪੀਤਾ ਕਿ ਕਿੱਥੇ ਖਾਦਾ ਪੀਤਾ ਗਿਆ?
ਉਹ ਹੱਥ ਨਾਲ ਦੇਤਾ ਹੁਣ।
ਘਰ 'ਚ ਆਟਾ ਨਹੀਂ ਹੈਗਾ, ਖਾਈ ਤੂੰ ਹੁਣ ਰੋਟੀਆਂ ਕਿੱਥੋਂ ਖਾਏਂਗਾ? ਮੈਂ ਤੈਨੂੰ ਫੋਨ ਤੇ ਕੀ ਕਿਹਾ ਸੀਗਾ ਵੀ ਆਂਦੇ ਹੋਏ ਆਟਾ ਲੈ ਕੇ ਆਈ?
ਹੁਣ ਮੈਂ ਵੰਡ ਕੇ ਥੋੜੀ ਆਇਆ ਲੋਕ।
ਕਿਹਾ ਤੇ ਕਿਹਾ ਸੀ ਕਿ ਨਹੀਂ ਕਿਹਾ ਸੀ?
ਹਾਂ, ਕਿਹਾ ਸੀ।
ਤਾਂ ਕਿੱਥੇ ਆਟਾ?
ਆਟਾ ਹੱਤੇ ਵਾਲੇ ਨੇ ਖਾ ਲਿਆ, ਮੇਰਾ ਮੁਰਗਾ ਮੰਗਵਾ ਲਿਆ ਸੀ 200 ਦਾ।
ਤੇਰੀ ਨਾ ਮੈਂ ਚੰਗੀ ਤਰ੍ਹਾਂ ਭੂਤਨੀ ਬਣਾ ਦਾਂਗੀ, ਸਮਝ ਆਈ ਨਾ? ਮੈਨੂੰ 200 ਰੁਪਏ ਹੁਣੇ ਆਟਾ ਲਿਆ ਕੇ ਦੇ, ਚਾਹੇ ਉਧਾਰ ਲੈ ਕੇ ਦੇ, ਚਾਹੇ ਜਿੱਥੋਂ ਮਰਜ਼ੀ ਲਿਆ ਕੇ ਦੇ।
ਬੁੜਾ ਬੈਠਾ ਨਾ।
ਤਾਂ ਬੁੜੇ ਦਾ ਮੈਂ ਅਚਾਰ ਪਾਣਾ ਹੈ, ਤੇਰੇ ਨਿਕਲਣ ਤੋਂ ਬਾਅਦ ਬੁੜੇ ਨੇ ਕਲੇਸ਼ ਕਰ ਲਿਆ।
ਮੈਂ ਤਾਂ ਇੱਥੇ ਬਸ ਤੁਹਾਨੂੰ ਇਹੀ ਕਰਨ ਜੋਗੀ ਰਹਿ ਗਈ।
ਚੱਲ ਜਸਪਾਲ ਵੀਰ, ਮੈਂ ਚੱਲਦਾ,
365 ਚਰਿੱਤਰ
ਇਹਨੂੰ
ਠੀਕ ਹੈ ਭਾਬੀ?
ਠੀਕ
ਵੀ ਆਪਣੇ ਘਰੇ ਹੀ ਲੈ ਜਾ, ਲੈ ਜਾ, ਲੈ ਜਾ।
ਕੋਈ ਨਾ ਭਾਬੀ, ਅੱਗੇ ਤੋਂ
ਨਾ
ਨਾ ਨਾ
ਧਿਆਨ ਰੱਖੂੰਗਾ, ਕੋਈ ਚੱਕਰ ਵਾਲੀ ਗੱਲ ਨਹੀਂ।
ਨਾ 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 ਨਾ, ਲੈ ਜਾ ਭਾਈ, ਮੈਂ ਨਹੀਂ ਰੱਖਣਾ ਹੈਗਾ, ਲੈ ਜਾ ਇਹਨੂੰ।
ਨਾ।
ਨਾਲੇ ਮੈਂ ਵੀ ਦੇਖਾਂ ਤੇਰੇ ਘਰ ਦੇ ਕਿੰਨਾ ਕੁ ਰੱਖਦੇ ਨੇ।
ਕੋਈ ਨਾ ਭਾਬੀ, ਅੱਗੇ ਤੋਂ ਧਿਆਨ ਰੱਖਾਂਗੇ।
ਲੈ ਜਾ, ਲੈ ਜਾ, ਲੈ ਜਾ, ਲੈ ਜਾ ਇਹਨੂੰ। ਮੇਰੇ ਜਵਾਕ ਸੋ ਰਹੇ ਨੇ, ਸਵੇਰੇ ਸਕੂਲ ਜਾਣਾ, ਇਹਨੂੰ ਨਾਲ ਹੀ ਲੈ ਜਾ।
300 365 ਚਰਿੱਤਰ ਨਾਰ ਦੇ, ਸਾਰਾ ਸਾਲ ਬੰਦੇ ਨੂੰ ਮਾਰਦੇ ਬਸ।
ਮੈਂ ਭਾਈ ਇਹਨੂੰ ਝੇਲ ਨਹੀਂ ਸਕਦੀ ਹੈਗੀ। ਨਾ ਬਾਬਾ ਨਾ। ਕੀ ਸਾਰਾ ਸਾਲ ਬੰਦੇ ਨੂੰ ਮਾਰਦੇ? ਹਾਲੇ ਤਾਂ ਚਰਿੱਤਰ ਦੇਖੇ ਨੀ ਤੂੰ।
365 ਚਰਿੱਤਰ ਨਾਰ ਦੇ।
ਉੱਠ ਪੁੱਤ, ਤੜਕੇ ਤੈਨੂੰ ਦੱਸੂ ਪਤਾ ਮੈਂ। ਸੋ ਜਾ ਤੂੰ।
ਰੋਟੀ।
ਖਵਾਵਾਂ ਤੈਨੂੰ ਰੋਟੀਆਂ? ਚੁੱਪ ਕਰਕੇ ਮੂੰਹ ਬੰਦ ਕਰਕੇ ਲਿਟ ਜਾ।
ਰਜਾਈ ਦੇ ਦੀ।
ਦਵਾਂ ਤੈਨੂੰ ਗਰਮ ਗਰਮ ਫੁਲਕੇ ਲਾ ਕੇ। ਰਜਾਈ ਦਵਾਂ ਤੈਨੂੰ। ਜਿਨ੍ਹਾਂ ਨੂੰ ਫੋਨ ਕਰਦਾ ਨਾ, ਉਹਨਾਂ ਨੂੰ ਹੀ ਕਹਦੇ ਰਜਾਈ ਦੇ ਦੇਗੀ ਆ ਕੇ ਤੈਨੂੰ। ਐਸਾ ਕੀ ਕਰਾਂ ਮੈਂ ਇਹਦਾ ਜੋ ਇਹਨੂੰ ਮੈਂ ਫੜ ਸਕਾਂ? ਇਹ ਤਾਂ ਮੈਨੂੰ ਪਤਾ ਹੈ ਕਿ ਵੀ ਕਿਸੇ ਜਨਾਨੀ ਨਾਲ ਗੱਲਾਂ ਕਰਦਾ ਹੈ। ਜੇ ਨਹੀਂ ਵੀ ਕਰਦਾ ਤਾਂ ਜੇ ਇਹਨੂੰ ਕੋਈ ਜਨਾਨੀ ਫੋਨ ਕਰੇਗੀ ਤਾਂ ਇਹ ਜਨਾਨੀ ਵਾਸਤਾ ਪੂਰਾ ਹੈ। ਐਂ ਕਰਦੀ ਹਾਂ, ਇਹਨੂੰ ਮੈਂ ਆਪਣੇ ਦੂਜੇ ਨੰਬਰ ਤੋਂ ਫੋਨ ਲਗਾਉਂਦੀ ਹਾਂ, ਦੇਖਦੇ ਹਾਂ ਕੀ ਜਵਾਬ ਦਿੰਦਾ। ਅਗਰ ਤਾਂ ਇਹ ਜਨਾਨੀ ਬਾਜ ਹੋਇਆ ਫਿਰ ਤਾਂ ਜਾਊਗਾ ਫਸ, ਅਗਰ ਹੋਇਆ ਸਾਧ ਫਿਰ ਦੇਗਾ ਮੇਰਾ ਫੋਨ ਕੱਟ। ਚੱਲ ਮੈਂ ਫੋਨ ਮਿਲਾ ਕੇ ਦੇਖਦੀ ਹਾਂ ਕਰਦਾ ਕੀ ਹੈ। ਹਲੇ ਤਾਂ ਬਹੁਤ ਰੌਲਾ ਆ ਰਿਹਾ, ਇਹਨੂੰ ਪਤਾ ਲੱਗ ਜਾਣਾ। ਐਂ ਕਰਦੀ ਹਾਂ, ਅੰਦਰ ਜਾ ਕੇ ਫੋਨ ਕਰਦੀ ਹਾਂ। ਮੈਂ ਦੂਜੇ ਨੰਬਰ 'ਤੇ ਮਿਲਾਉਂਦੀ ਹਾਂ। ਹੈਲੋ,
ਹਾਂਜੀ।
ਜਸਪਾਲ ਬੋਲਦੇ ਹੋ?
ਹਾਂਜੀ ਹਾਂਜੀ, ਤੁਸੀਂ ਕੌਣ ਜੀ?
ਮੈਂ ਉਹੀ ਬੋਲ ਰਹੀ ਹਾਂ ਜਿਹੜੀ ਕੱਲ੍ਹ ਤੁਹਾਡੇ ਦਫ਼ਤਰ 'ਚ ਆਈ ਸੀਗੀ, ਉਹੀ ਜਿਹਨੇ ਹਰੇ ਰੰਗ ਦਾ ਸੂਟ ਪਾਇਆ ਸੀ।
ਹਰੇ ਰੰਗ ਦਾ, ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਪਹਿਚਾਣ ਲਿਆ?
ਹਾਂਜੀ ਹਾਂਜੀ।
ਠੀਕ ਹੈ। ਕੁਛ ਨਹੀਂ, ਕੁਛ ਨਹੀਂ, ਮੈਂ ਤਾਂ ਇਹ ਕਹਿ ਰਹੀ ਸੀਗੀ ਕਿ ਕੱਲ੍ਹ ਦਫ਼ਤਰ ਦੇ ਵਿੱਚ ਤੁਸੀਂ ਮੇਰੇ ਵੱਲ ਦੇਖ ਰਹੇ ਸੀਗੇ ਨਾ, ਤਾਂ ਮੈਂ ਤੁਹਾਡੇ MD ਤੋਂ ਨੰਬਰ ਲਿੱਤਾ ਸੀਗਾ ਤੁਹਾਡਾ।
ਮੇਰੇ ਫਰੈਂਡ ਤੋਂ ਜੀ।
ਹਾਂਜੀ ਹਾਂਜੀ, ਉਹ ਮੈਂ ਕਹਿਣਾ ਸੀਗਾ ਕਿ ਚਲੋ ਆਪਾਂ ਕਿਤੇ ਮਿਲੀਏ ਬਾਹਰ ਚਾਹ ਕੌਫੀ 'ਤੇ ਜਾਂ ਕਿਤੇ, ਜਿੱਥੇ ਤੁਸੀਂ ਕਹੋ।
ਇੰਸਟਾ 'ਤੇ ਹੈਗੇ ਤੁਸੀਂ? ਇਕੱਲੇ ਹੀ ਆਓਗੇ ਨਾ?
ਹਾਂ ਹਾਂ, ਇਕੱਲੀ ਆਉਂਗੀ। ਹੁਣ ਜੇ ਸਾਰਿਆਂ 'ਚ ਮਿਲਣਾ ਹੁੰਦਾ, ਦਫ਼ਤਰ 'ਚ ਨਾ ਮਿਲ ਲੈਂਦੀ।
ਨਹੀਂ, ਇਕੱਲੇ ਹੀ ਆਇਓ ਜੀ। ਅਤੇ ਮੈਂ ਤੁਹਾਨੂੰ ਟਾਈਮ ਫੋਨ ਕਰ ਦੂੰ, ਮੈਂ ਤੁਹਾਨੂੰ ਜਗ੍ਹਾ ਤੇ ਸੈਂਡ ਕਰ ਦੂੰਗਾ।
ਠੀਕ ਹੈ, ਚਲੋ ਤੁਸੀਂ ਮੈਨੂੰ ਦੱਸ ਦਿਓ ਫਿਰ ਕਿੱਥੇ ਮਿਲਣਾ।
ਇੰਸਟਾ 'ਤੇ ਹੈਗੇ ਆਪਣੀ?
ਠੀਕ ਹੈ ਠੀਕ ਹੈ, ਜਿੱਥੇ ਤੁਸੀਂ ਕਹਿੰਦੇ ਹੋ ਉੱਥੇ ਹੀ ਆ ਜਾਂਦੀ ਹਾਂ ਮੈਂ। ਮੈਨੂੰ ਲੋਕੇਸ਼ਨ ਸੈਂਡ ਕਰ ਦਿਓ ਇਸ ਨੰਬਰ 'ਤੇ।
ਠੀਕ, ਮੈਂ
ਹਾਂ, ਕਿੱਧਰ ਨੂੰ ਮੂੰਹ ਚੱਕਿਆ ਆਪਾਂ ਹੁਣ?
ਹਾਂਜੀ, ਅੱਛਾ ਨਾ, ਮੈਂ ਥੋੜ੍ਹਾ ਲੇਟ ਵੀ ਹੋ ਸਕਦਾ, ਠੀਕ ਹੈ?
ਕਿੱਧਰ? ਕਾਹਤੋਂ?
ਉਹ ਐਮੀ ਦਾ ਬਰਥਡੇ ਅੱਜ, ਉਹ ਬੁਲਾਇਆ, ਪਾਰਟੀ ਕਰ ਰਿਹਾ ਅੱਜ ਉਹਦੇ ਘਰੇ।
ਸਾਲ 'ਚ ਕਿੰਨੀ ਵਾਰ ਜੰਮਦਾ ਉਹ?
ਇੱਕੇ ਵਾਰੀ ਜੰਮਦਾ ਬੰਦਾ ਯਾਰ।
ਹਲੇ ਪਿਛਲੇ ਮਹੀਨੇ ਵੀ ਉਹਦਾ ਜਨਮ ਦਿਨ ਸੀਗਾ, ਹੁਣ ਇਸ ਵਾਰ ਵੀ ਉਹਦਾ ਜਨਮ ਦਿਨ ਹੈ।
ਉਹ ਨਹੀਂ, ਗਲਤ ਫਹਿਮੀ ਲੱਗ ਗਈ ਉਹਨਾਂ ਨੂੰ, ਉਸ ਨੂੰ ਹੋਰ ਤਾਂ ਹੋਣਾ ਕਿਸੇ ਦਾ।
ਜਾਓ।
ਇੱਕ ਇਹ ਮੇਰੇ ਸਾਲੇ ਦਾ ਬਿੱਲੜ ਖਾ ਕੇ ਢਿੱਡ ਦੇਖੀ ਲਾ ਦੇਗਾ ਕੰਮ ਇਹਨੂੰ ਕੋਈ।
ਤੇਰੇ ਬੜੇ ਬਿਜ਼ਨਸ ਚੱਲਦੇ ਆ, ਤੇਰੇ ਚ ਮਲਾਏ ਹੋਏ ਆ, ਲੈ ਜਾ ਕਰ ਇਹਨੂੰ ਦੁਕਾਨ ਤੇ। ਚੱਲ ਪੁੱਤ, ਆਨੀ ਆ ਤੇਰੇ ਪਿੱਛੇ ਹੀ ਮੈਂ। ਤੇਰੇ ਜਨਮ ਦਿਨ ਦੇ ਕੇਕ ਤਾਂ ਮੈਂ ਹੀ ਕੱਟੂਆਂ ਕੇ।
ਚੱਲੀਏ, ਬਣਦਾ ਲੱਗਦਾ ਗੱਲ। ਇਹ ਮਹਾਰਾਜ ਮੁੱਖ ਮੰਤਰੀ ਸਾਹਿਬ ਕੋ ਉੱਠ ਕੇ ਕੰਮ ਕੁਮ ਕਰ ਲਿਆ, ਸਾਰਾ ਮੰਜਾ ਵੀ ਤੋੜਤਾ, ਆਹ ਦੇਖ ਲੈ।
ਨਾ ਹੁਣ ਮੈਂ ਬੁੱਢੀ ਉਮਰੇ ਕੰਮ ਮੈਂ ਕਰਾਂ, ਤੁਸੀਂ ਡੋਰ ਪੌਰ ਫਰੀ ਵੀ ਜਾਓ ਹਨਾ।
ਬੁੱਢੀ ਉਮਰੇ ਹੋ ਗਈ, ਲੱਛਣ ਕਰ
ਔਰ ਤੇਰੇ ਵਾਲੀ ਮੈਨੂੰ ਬੋਲਣ ਲੱਗੀ ਦੇਖਦੀ ਨਹੀਂ। ਕਾਕਾ, ਮੇਰੀ ਗੱਲ ਸੁਣ ਲਾ, ਇਸ ਉਮਰੇ ਮੇਰੀ ਦਾੜੀ ਨਾ ਪਟਵਾ, ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ।
ਆਵਾ। ਮੈਨੂੰ ਤਾਂ ਕਦੇ ਕਦੇ ਇਹ ਲੱਗਦਾ ਵੀ ਇਹ ਜੰਮੇ ਇਹਨਾਂ ਦਾ ਜਨਮ ਨਾ ਗਾਲਾਂ ਗੂਲਾਂ ਖਾਣ ਨੂੰ ਹੀ ਹੋਇਆ, ਲਾਹਨਤਾਂ ਪਵਾਉਣ ਨੂੰ ਹੀ।
ਜਿਹੜੀ ਨਾ ਮੈਨੂੰ ਐਂ ਦੱਸ ਵੀ ਉਹ ਤੇਰੇ ਵਾਲੀ ਮੈਥੋਂ ਕਿਉਂ ਕਿਵੇਂ ਬੋਲੇ ਬਈ? ਗਲਤੀਆਂ ਤੇਰੀਆਂ ਭੁਗਤੇ ਮੈਨੂੰ।
ਕੰਮ ਨਹੀਂ ਕਰਦਾ। ਚੱਲ ਬਾਬਾ, ਮੈਂ ਜਾਣਾ, ਮੈਂ ਜਨਮ ਦਿਨ ਤੇ ਜਾਣਾ ਐਮੀ ਤੇ ਮੈਨੂੰ ਬਖਸ਼ੋ।
ਐਦਾਂ ਸੋਹਣਾ ਵੱਡਾ ਜਨਮ ਦਿਨ ਦਾ ਲੱਗਦਾ, ਚੁੱਪ ਮਾਰ ਕੇ ਕਰ ਵਗ ਜਾ ਤੂੰ।
ਜਨਮ ਦਿਨ ਜਨਮ ਦਿਨ ਆ, ਜਨਮ ਦਿਨ ਜਾਣਾ, ਤੂੰ ਕੰਮ ਆ ਵਿਹਲੜ।
ਤੇਰਾ ਮੈਂ ਸਾਲੇ ਕੁੱਤੇ ਨਾ ਹੁੰਦੇ ਵੀ ਗਾਲਾਂ ਪਾਉਣ ਜੰਮੇ ਨੇ ਇਹ। ਚੱਲ ਓਏ ਕੁੜੀਏ, ਨਾ ਹੁਣ ਤੂੰ ਕਿੱਧਰ ਮੂੰਹ ਚੱਕ ਲਿਆ?
ਆਪਣੇ ਖਤਮ ਦਾ ਸਿਆਪਾ ਕਰਨ ਚੱਲੀ ਆ। ਜਿਹੜਾ ਤੂੰ ਕਹਿੰਦਾ ਸੀ ਨਾ ਮਸ਼ੂਕਾ ਨਾਲ ਹੀ ਫਿਰਦਾ, ਮੇਰੇ ਪੁੱਤ ਵਰਗਾ ਇੱਥੇ ਪਿੰਡ 'ਚ ਕੋਈ ਨਹੀਂ ਹੈਗਾ, ਤੈਨੂੰ ਹੁਣੀ ਦਿਖਾਉਂਗੀ ਸ਼ਾਮ ਨੂੰ ਤਾਰੇ।
ਹੂੰ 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 ਨਾ ਤੇਰੇ ਜਾਣ ਦੀ ਕੀ ਲੋੜ ਆ, ਬਾਕੀ ਮਰ ਗਏ ਉਹਨਾਂ ਨੂੰ ਭੇਜ।
ਹਾਂ, ਕਿਉਂ ਭੇਜਾਂ? ਤੇਰੇ ਹੁਣੀ ਸਾਹਮਣੇ ਹੀ ਉਹਨੂੰ ਘੜੀਸਦਾ ਹੋਇਆ ਨਾਲ ਲੈ ਕੇ ਆਈ ਨਾ ਤੇਰੇ ਸਾਹਮਣੇ, ਤਾਂ ਕਹੀ ਜਿਹੜਾ ਤੂੰ ਚੁਮਲਾਈ ਜਾਂਦਾ ਹੈ।
ਧਿਆਨ ਨਾਲ, ਧਿਆਨ ਨਾਲ, ਘਰ ਦੀ ਇੱਜ਼ਤ ਘਰ 'ਚ ਰੱਖੀ ਦੀ ਹੁੰਦੀ ਹੈ ਕੁੜੇ, ਗੱਲ ਥੋੜ੍ਹੀ ਸਿਆਣੀ ਬਣ ਜਾ ਤੂੰ।
ਹਾਂ, ਘਰ ਦੀ ਇੱਜ਼ਤ ਘਰ 'ਚ ਰੱਖੀ ਹੁੰਦੀ, ਉਹ ਲੋਕਾਂ ਦੀ ਇੱਜ਼ਤ ਘੁਮਾਉਂਦਾ ਫਿਰਦਾ ਹੈ। ਉਹ ਨਹੀਂ ਤੈਨੂੰ ਦਿਖਦਾ ਹੈਗਾ।
ਓਏ ਅਸੀਂ ਆਪੇ ਦੇਖ ਲਾਂਗੇ,
ਉਰੇ ਮੰਜੇ, ਜੇ ਤੂੰ ਉਰੇ ਮੰਜੇ ਤੋਂ ਹਿੱਲ ਕੇ ਮਾੜਾ ਜਿਹਾ ਉਹਦੇ ਪਿੱਛੇ ਜਾਵੇਂ ਨਾ, ਤੈਨੂੰ ਸਾਰਾ ਕੁਝ ਪਤਾ ਲੱਗੂਗਾ। ਉਰੀ ਬੈਠਾ ਬੁੜਬੁੜ ਕਰੀ ਜਾਂਦਾ ਹੈ।
ਪਰ ਤੂੰ ਇੰਨਾ ਨਾ ਕੁਛ ਕਰ।
ਤੈਨੂੰ ਖਿਲਾ ਲਿਆ, ਪਿਲਾ ਲਿਆ, ਖਿਲਾ ਲਿਆ, ਪਿਲਾ ਲਿਆ, ਬਸ ਇੱਥੇ ਮੰਜੇ ਤੇ ਲੱਗ ਜਾਓ, ਖਾ ਲਿਆ ਪੀ ਲਿਆ ਪੈ ਗਿਆ, ਖਾ ਲਿਆ ਪੀ ਲਿਆ ਪੈ ਗਿਆ।
ਪਰ ਜਿਹੜੀ ਗੱਲ ਤੂੰ ਕਰ, ਤੂੰ ਜਿਹੜੀ ਗੱਲ ਕਰ ਰਹੀ ਆ, ਤੂੰ ਨਾ ਪਿੱਛੇ ਜਾ, ਮੁੰਡੇ ਨੂੰ ਕਿਸੇ ਨੂੰ ਭੇਜ ਦੇਣਾ, ਤੂੰ ਨਾ ਜਾ ਪਿੱਛੇ।
ਉਹ ਬਾਬਾ ਜਾਣ ਦੇ ਮੈਨੂੰ, ਲੰਘ ਜਾਏਗਾ ਤੇਰਾ ਮੁੰਡਾ।
ਉਹ ਤੂੰ ਜਾ, ਮੁੰਡਾ ਲੰਘ ਜੂਗਾ।
ਨਜ਼ਾਰਾ ਹੋਊ ਅੱਜ ਤਾਂ, ਦੇਖਦੇ ਹਾਂ ਬਣ ਠਣ ਕੇ। ਕਿੱਧਰ ਕਿੱਧਰ?
ਹੈਲੋ, ਹਾਂਜੀ।
ਉਹ ਨਵੀਂ ਭਾਬੀ ਬਣੀ ਤੇਰੀ ਅੱਜ।
ਹੈਂ, ਕਿੱਥੇ?
ਫੋਨ ਆਇਆ ਸੀ ਪਤੰਦਰਾ, ਅੱਜ ਮਿਲਣ ਚੱਲਿਆ ਮੋਟਰ ਤੇ।
ਅੱਛਾ ਜੀ, ਫਿਰ ਤਾਂ ਪਾਰਟੀ।
ਹਾਂ, ਮੈਂ ਦੇਖਦੇ ਹਾਂ। ਮੈਂ 5-10 ਮਿੰਟ ਰਹੇ, ਪੰਜ ਬਸ।
ਹਾਂਜੀ,
ਬਸ ਤੂੰ ਬੈਠ ਉੱਥੇ, ਮਿਲ ਮੈਨੂੰ ਚੌਂਕ 'ਚ, ਮੈਂ ਆਇਆ ਬਸ।
ਠੀਕ ਹੈ, ਫੋਨ ਕਰਦਾ।
ਬਸ ਠੀਕ ਹੈ।
ਉਹ ਬੈਠਾ, ਦੇਖ ਲੈ ਕਿਵੇਂ ਉਤਰਿਆ ਪਿਆ। ਅੱਛਾ ਜੀ, ਹੱਥ 'ਚ ਗੁਲਾਬ ਵੀ ਫੜਿਆ ਹੋਇਆ। ਇਹਨੂੰ ਤਾਂ ਮੈਂ ਦੱਸਦੀ।
ਤੁਸੀਂ ਉਹ ਫੋਨ ਕੀਤਾ ਸੀ?
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ।
ਸਾਡੇ ਖੇਤਾਂ 'ਚ ਤਾਂ ਇਹੀ ਹੁੰਦਾ ਜੀ ਸਵਾਗਤ ਲਈ।
ਇਹ ਮੇਰੇ ਲਈ?
ਹਾਂਜੀ ਹਾਂਜੀ, ਬੈਠੋ ਹੁਣ, ਉੱਥੇ ਤਾਂ ਹੋਰ ਤਾਂ ਕੁਝ ਹੈ ਨਹੀਂ।
ਬਹਿ ਜਾਂਦੇ ਹਾਂ ਜੀ।
ਹੋਰ ਠੀਕ ਠਾਕ ਹੋ ਜੀ?
ਸਭ ਵਧੀਆ, ਤੁਸੀਂ ਦੱਸੋ?
ਹੋਰ ਕੀ ਕਰਦੇ ਹੋ?
ਕੁਛ ਨਹੀਂ, ਬਸ ਮੈਂ ਘਰੇ ਹੀ ਹੁੰਦੀ ਹਾਂ।
ਅੱਛਾ ਅੱਛਾ, ਮੈਂ ਤੁਸੀਂ ਮੈਨੂੰ ਕੱਲ੍ਹ ਚੱਜ ਨਾਲ ਵੀ ਦੇਖ ਨਹੀਂ ਸਕੇ, ਅੱਜ ਵੀ ਤੁਸੀਂ ਮੂੰਹ ਜਿਹਾ ਬੰਨੀ ਫਿਰਦੇ ਹੋ।
ਹੋਰ?
ਹੂੰ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐਡੀ ਕਿਹੜੀ ਕਾਹਲੀ ਹੈ। ਹੋਰ ਸੁਣਾਓ, ਘਰੇ ਸਭ ਵਧੀਆ?
ਤੁਹਾਡੀ ਅੱਖਾਂ ਕਿੰਨੀਆਂ ਸੋਹਣੀਆਂ ਲੱਗਦਾ, ਜਾਣੀਆਂ ਪਛਾਣੀਆਂ ਜੀ। ਹੂੰ।
ਬੱਚੇ ਠੀਕ ਨੇ ਤੁਹਾਡੇ?
ਬੱਚੇ ਬੱਚੇ ਕਹਤੇ ਜੀ, ਮੈਂ ਤਾਂ ਅਜੇ ਵਿਆਹ ਹੀ ਨਹੀਂ ਕਰਾਇਆ ਹੁਣ ਤੱਕ।
ਕਿਉਂ, ਵਿਆਹ ਕਿਉਂ ਨਹੀਂ ਕਰਾਇਆ ਹੁਣ ਤੱਕ?
ਦੱਸੋ। ਬਾਜੀ ਕੋਈ ਤੁਹਾਡੇ ਵਰਗੀ ਸੋਹਣੀ ਸੁਨੱਖੀ ਮੁਟਿਆਰ ਮਿਲੀ ਨਹੀਂ।
ਮੇਰੇ ਵਰਗੀ ਜਾਂ ਮੈਂ ਹੀ?
ਇੰਨੀ ਕਿਸਮਤ ਕਿੱਥੇ ਕਿੱਥੇ ਸਾਡੀ, ਜੇ ਤੁਸੀਂ ਹੁੰਦੇ ਹੋ ਤਾਂ ਕਿਸਮਤ ਹੀ ਖੁੱਲ ਜੇ ਮੇਰੀ ਤਾਂ ਜੀ।
ਅੱਛਾ ਜੀ, ਬਿਨਾਂ ਦੇਖੇ ਸੋਹਣੀ ਸੁਨੱਖੀ ਜੇ ਮੈਂ ਹੀ ਮਿਲ ਜਾ ਤੁਹਾਨੂੰ।
ਬਿਲਕੁਲ ਜੀ, ਬਸ ਇਹ ਸੋਚੋ ਵੀ ਮੇਰੇ ਵਰਗਾ ਦੁਨੀਆ 'ਚ ਖੁਸ਼ ਕਿਸਮਤ ਬੰਦਾ ਨਹੀਂ ਹੋਏਗਾ, ਕਿੰਨਾ ਮੈਂ ਭਾਗਾਂ ਵਾਲਾ ਹੋਵਾਂਗਾ ਆਪਣੇ ਆਪ ਨੂੰ।
ਲੋ ਜੀ, ਫਿਰ ਮੈਂ ਹੀ ਮਿਲ ਗਈ ਤੁਹਾਨੂੰ। ਇੱਧਰ ਆ ਪਤੰਦਰਾ, ਤੈਨੂੰ ਦੱਸਾਂ ਮੈਂ। ਹਾਂ, ਹੁਣ ਬੋਲ, ਕਿਹੜੀ ਸੋਹਣੀ ਸੁਨੱਖੀ ਨਾਰ ਜਿਹੜੀ ਤੈਨੂੰ ਮਿਲੀ ਨਹੀਂ ਅੱਜ ਤੱਕ?
ਮੈਨੂੰ ਮਾਫ ਕਰ ਦੇ, ਮੈਂ ਗਲਤੀ ਹੋ ਗਈ।
ਜਿਹੜਾ ਤੂੰ ਉਤਰਿਆ ਪਿਆ ਹੈ, ਘਰ 'ਚ ਛੱਡ ਕੇ ਤੂੰ ਬਾਹਰ ਮੂੰਹ ਮਾਰਦਾ ਪਿਆ, ਇਹੀ ਤੈਨੂੰ ਦੇਖਣਾ ਸੀਗਾ ਮੈਨੇ।
ਨਹੀਂ, ਮਾਫ ਕਰ ਦੇ, ਗਲਤੀ ਹੋ ਗਈ ਮੇਰੇ ਤੋਂ ਸੱਚੀ।
ਗਲਤੀ ਹੋ ਗਈ ਤਾਂ ਤੂੰ ਗਲਤੀ ਦੁਬਾਰਾ ਵੀ ਕਰੇਂਗਾ।
ਸੱਚੀ ਪਤਾ ਲੱਗਿਆ 365 ਸੱਚੀ ਹੁੰਦੇ ਆ।
365 ਚੋਂ ਹਲੇ 364ਵਾਂ ਚਰਿੱਤਰ ਦਿਖਾਇਆ ਤੈਨੂੰ ਮੈਨੇ, ਬਾਕੀ ਦੇ ਹਲੇ 363 ਬਾਕੀ ਨੇ।
ਨਾ ਬਸ ਹੋਰ ਨਹੀਂ ਦੇਖਣਾ ਚਾਹੁੰਦਾ ਮੈਂ, ਇੰਨਾ ਚਿਰ ਪਛਤਾ ਰਿਹਾ ਮੇਰੀ ਮਾਂ ਬਸ।
ਕਰੇਂਗਾ ਅੱਗੇ ਤੋਂ?
ਨਹੀਂ ਕਰਦਾ, ਨਹੀਂ ਕਹਿੰਦਾ।
ਖਾ ਆਪਣੇ ਜਵਾਕਾਂ ਦੀ ਕਸਮ।
ਹਾਂ, ਖਾ ਲਈ।